ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ। ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। BBMB।
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ। Let him.
ਕਹਾਵਤ ਹੈ। ਅੱਲਾ।
ਚਲੋ ਬੀੜੀ
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਕਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਡੂਮਣੇ ਥੱਲੇ ਬਹਿ ਕੇ ਧੂਈ ਲਾ ਲਈ।
ਠੀਕ ਹੈ, ਠੀਕ ਹੈ, ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਚਲੋ, ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? India block, India block.
ਜੀ ਜੀ ਜੀ।
ਫਿਰ ਬਹਿ ਜਾਓ, ਸ਼ਾਬਾਸ਼। ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਹੋਰ ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਨਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ।